ਜਿੱਥੇ ਅੱਜ ਸਾਡੇ ਸਮਾਜ ਅੰਦਰ ਵਿਆਹ ਸ਼ਾਦੀਆਂ ਵਿੱਚ ਲੱਖਾਂ ਰੁਪਏ ਖਰਚ ਕੇ ਲੋਕ ਪੈਲਸਾਂ ਦਾ ਸਹਾਰਾ ਲੈਂਦੇ ਹਨ ਅਤੇ DJ ਤੇ ਹੋਰ ਪ੍ਰੋਗਰਾਮਾਂ ਤੇ ਮੋਟਾ ਰੁਪਇਆ ਖਰਚ ਕਰਕੇ ਹਾਈ-ਫਾਈ ਪ੍ਰੋਗਰਾਮਾਂ ਵਿੱਚ ਬਦਲ ਕੇ ਕਰਦੇ ਹਨ, ਜਿਸ ਨਾਲ ਸਾਡੇ ਲੋਕ ਆਏ ਦਿਨ ਕਰਜ਼ੇ ਦੀ ਮਾਰ ਹੇਠ ਆ ਰਹੇ ਹਨ। ਪਰ ਜਿੱਥੇ ਦੂਸਰੇ ਪਾਸੇ 22 ਮਾਰਚ ਤੋਂ ਲਗਾਤਾਰ ਕਰਫਿਊ ਲੱਗਣ ਕਾਰਨ ਜਿੱਥੇ ਲੋਕਾਂ ਨੂੰ ਵੱਡੇ ਇਕੱਠ ਕਰਨ ਤੋਂ ਰੋਕ ਲਗਾਈ ਗਈ ਹੈ, ਉੱਥੇ ਹੀ ਹੁਣ ਲੱਖਾਂ ਰੁਪਏ ਖਰਚ ਕਰਕੇ ਪੈਲਸਾਂ ਵਿੱਚ ਕੀਤੇ ਜਾਣ ਵਾਲੇ ਵਿਆਹ ਵੀ ਹੁਣ ਬਿਲਕੁਲ ਸਾਦੇ ਹੀ ਦੇਖਣ ਨੂੰ ਮਿਲ ਰਹੇ ਹਨ। ਇੱਥੇ ਹੀ ਰੋਲੀ ਦੇ ਰਹਿਣ ਵਾਲੇ ਬਸੰਤ ਸਿੰਘ ਗੁਰਦੁਆਰਾ ਕਮੇਟੀ ਪ੍ਰਧਾਨ ਨੇ ਆਪਣੇ ਪੁੱਤਰ ਦੀ ਬਰਾਤ ਵੀ ਪੰਜ ਮੈਂਬਰਾਂ ਨਾਲ ਪਿੰਡ ਤੋਂ ਰਵਾਨਾ ਕੀਤੀ। ਵਿਆਹ ਇੰਨਾ ਸਾਦਾ ਸੀ ਕਿ ਨਾ ਹੀ ਇਸ ਵਿਆਹ ਵਿੱਚ DJ ਸੀ, ਨਾ ਫੌਜੀ ਬੈਂਡ ਤੇ ਨਾ ਹੀ ਕੋਈ ਵਿਆਹ ਵਿੱਚ ਟੈਂਟ ਦੇਖਣ ਨੂੰ ਮਿਲੇ। ਬਿਲਕੁਲ ਸਾਦੇ ਤਰੀਕੇ ਨਾਲ ਹੀ ਪਰਿਵਾਰਕ ਮੈਂਬਰਾਂ ਨੇ ਬੋਲੀਆਂ ਪਾ ਕੇ ਭਰਵਾਂ ਬਰਾਤ ਨੂੰ ਰਵਾਨਾ ਕੀਤਾ। ਉਧਰ ਦੂਸਰੇ ਪਾਸੇ ਧਰਮਕੋਟ ਨਿਵਾਸੀ ਮੋਹਿੰਦਰ ਸਿੰਘ ਦੇ ਘਰ ਢੁੱਕੀ ਬਰਾਤ ਵੀ ਬਿਲਕੁਲ ਸਾਦੇ ਤਰੀਕੇ ਨਾਲ ਸੰਭਾਲੀ ਗਈ ਅਤੇ ਬਰਾਤ ਨੂੰ ਪੁਰਾਣੇ ਰੀਤੀ ਰਿਵਾਜ਼ਾਂ ਅਨੁਸਾਰ ਮੰਜਿਆਂ ਉੱਪਰ ਹੀ ਬਿਠਾਇਆ ਗਿਆ। ਵਿਆਹ ਵਿੱਚ ਨਾ ਹੀ ਕੋਈ ਸ਼ੋਰ ਸ਼ਰਾਬਾ ਅਤੇ ਨਾ ਹੀ ਟੈਂਟ ਤੇ DJ ਲਗਾਏ ਗਏ। ਇਸ ਵਿਆਹ ਦੀ ਹਰ ਪਾਸੇ ਪ੍ਰਸ਼ੰਸਾ ਹੋ ਰਹੀ ਹੈ ਅਤੇ ਹਰ ਇੱਕ ਇਹੀ ਕਹਿ ਰਿਹਾ ਹੈ ਕਿ ਜੇ ਇਸ ਤਰ੍ਹਾਂ ਦੇ ਵਿਆਹ ਹੋਣ ਲੱਗ ਜਾਣ ਤਾਂ ਸਾਡੇ ਲੋਕਾਂ ਉੱਪਰ ਪੈਣ ਵਾਲੇ ਕਰਜ਼ੇ ਦਾ ਬੋਝ ਵੀ ਘੱਟ ਹੋ ਜਾਵੇਗਾ। ਇਸ ਮੌਕੇ ਤੇ ਉਹਨਾਂ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਉਹ ਸਾਦੇ ਵਿਆਹ ਸਮਾਗਮ ਕਰਵਾਉਣ ਨੂੰ ਤਰਜੀਹ ਦੇਣ। ਇਸ ਮੌਕੇ ਵਿਆਹ ਵਾਲੇ ਲੜਕੇ ਸੁਖਜਿੰਦਰ ਸਿੰਘ ਅਤੇ ਵਿਆਹ ਲਾੜੀ ਰਾਜਵਿੰਦਰ ਕੌਰ ਨੇ ਕਿਹਾ ਕਿ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਵਿਆਹ ਬਹੁਤ ਹੀ ਸਿੰਪਲ ਤੇ ਸਾਦੇ ਢੰਗ ਨਾਲ ਹੋਇਆ ਹੈ ਅਤੇ ਬੇਸ਼ੱਕ ਸਰਕਾਰ ਨੇ ਇਕੱਠ ਕਰਨ ਤੇ ਪਾਬੰਦੀ ਲਗਾਈ ਹੈ, ਪਰ ਫਿਰ ਵੀ ਸਾਡਾ ਵਿਆਹ ਦੂਸਰੇ ਲਈ ਪ੍ਰੇਰਨਾ ਸਰੋਤ ਬਣ ਕੇ ਉੱਭਰੇਗਾ। ਉਹਨਾਂ ਕਿਹਾ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਸਮਾਗਮ ਕਰਨੇ ਹੀ ਪੈਣੇ ਹਨ। ਜੇਕਰ ਅਸੀਂ ਅਜਿਹੇ ਸਮਾਗਮ ਨਾ ਕਰਾਂਗੇ ਤਾਂ ਵਾਧੂ ਕਰਜ਼ੇ ਥੱਲੇ ਆਵਾਂਗੇ।
ਪੈ ਭੰਜਨ ਮਿਹਰਬਾਨ ਦਾਸ ਤੇਰਾ ਕੀਜੈ। ਨਾਨਕ ਹਰ ਗੁਣ ਅਲਖ ਕੀਤਾ ਹੋਏ ਕੰਮ ਸੋ ਹਰ ਕੈ ਆਖੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਦਾਂ ਜੀ ਵੀ ਜਿੱਦਾਂ ਕਹਿੰਦੇ ਆ ਵੀ ਸਾਦੇ ਵਿਆਹ ਤੇ ਸਾਦੇ ਭੋਗ, ਨਾ ਚਿੰਤਾ ਤੇ ਨਾ ਕੋਈ ਰੋਗ। ਇਹ ਸਾਰਿਆਂ ਤੋਂ ਵਧੀਆ ਗੱਲ ਹੈ ਜੀ, ਵਿਆਹ ਇਦਾਂ ਹੀ ਹੋਣੇ ਚਾਹੀਦੇ ਆ। ਵੱਡੀ ਗੱਲ ਇਹ ਹੈ ਵੀ ਹੁਣ ਮਹਾਮਾਰੀ ਦਾ ਟਾਈਮ ਹੈ, ਪਰ ਆਪਾਂ ਨੂੰ ਮਹਾਮਾਰੀ ਇਸ ਬਿਮਾਰੀ ਤੋਂ ਵੀ ਇੱਕ ਸਮਝ ਲਓ ਵੀ ਚੰਗੀ ਪਿਰਤੀ ਪੈ ਰਹੀ ਹੈ, ਜਿਹੜੀ ਇਹ ਵਿਆਹ ਸ਼ਾਦੀਆਂ 'ਚ ਪੰਜ ਪੰਜ ਚਾਰ ਚਾਰ ਬੰਦੇ ਆਉਣਗੇ, ਨਾਲੇ ਤੇ ਖਰਚਾ ਘੱਟ ਹੁੰਦਾ, ਨਾਲੇ ਵਿਆਹ 'ਚ ਪੰਜ ਚਾਰ ਬੰਦਿਆਂ ਨਾਲ ਆਉਣ ਨਾਲ ਕੁੜੀ ਵਾਲਿਆਂ ਤੇ ਵੀ ਕੋਈ ਬਾਹਲਾ ਅਸਰ ਨਹੀਂ ਪੈਂਦਾ। ਇਹਦੇ ਕਰਕੇ ਮੈਂ ਤਾਂ ਇਸ ਗੱਲ ਨਾਲ ਬਹੁਤ ਖੁਸ਼ ਤੇ ਬਹੁਤ ਸਹਿਮਤ ਹਾਂ ਵੀ ਇਹ ਵਿਆਹ ਜਿਹੜੇ ਸਾਦੇ ਤੇ ਘੱਟੋ ਘੱਟ ਲੋਕਾਂ ਦੇ ਨਾਲ ਹੋਣ।
ਕਿੰਨੇ ਬੰਦੇ ਲੈ ਕੇ ਬਰਾਤ ਢੁੱਕੀ ਸੀ ਅੱਜ ਜੀ?
ਪੰਜ ਬੰਦੇ ਸੀਗੇ ਜੀ ਸਾਰੇ।
ਤੇ ਤੁਸੀਂ ਮੰਨਦੇ ਬਹੁਤ ਵਧੀਆ ਹੋਇਆ ਵਿਆਹ ਜੀ?
ਸਣੇ ਬਹੁਤ ਸੋਹਣਾ ਹੋ ਗਿਆ ਜੀ, ਬਹੁਤ ਸੋਹਣਾ। ਮੈਂ ਬਹੁਤ ਖੁਸ਼ ਹਾਂ, ਸਾਰੇ ਲੋਕ ਵੀ ਖੁਸ਼ ਆ, ਅੱਗੇ ਉਹ ਭਰਾ ਦੇ ਸਹੁਰਾ ਪਰਿਵਾਰ ਵੀ ਖੁਸ਼ ਹੈ ਵੀ ਸਾਨੂੰ ਵੀ ਜ਼ਿਆਦਾ ਮਤਲਬ ਨਹੀਂ ਕਰਨਾ ਪਿਆ, ਪੁਰਾਣੇ ਵਿਆਹਾਂ ਵਾਂਗੂ ਘਰ ਦੇ ਵਿੱਚ ਬੈਠ ਕੇ ਮੰਜਿਆਂ ਤੇ ਪੰਜ ਸੱਤ ਬੰਦਿਆਂ ਦੀ ਵਧੀਆ ਸੇਵਾ ਵੀ ਕੀਤੀ ਹੈ ਤੇ ਬਹੁਤ ਸੋਹਣਾ ਹੋ ਗਿਆ ਜੀ।
ਤੇਜ਼ ਚੈਨਲ ਦੇ ਲਈ ਮੋਗੇ ਤੋਂ ਸਰਬਜੀਤ ਰੋਲੀ ਦੀ ਰਿਪੋਰਟ।
तेज नजर, सही खबर। News, sports, Punjabi culture, agriculture, Bollywood, politics और धर्म से जुड़ी खबरों के लिए देखते रहिए तेज चैनल।